ਅੱਜ ਇਸ ਵੀਡੀਓ ਵਿੱਚ ਆਪਾਂ ਇੱਕ ਖਾਸ ਟੌਪਿਕ ਤੇ ਗੱਲ ਕਰਾਂਗੇ। ਜਿਵੇਂ ਕਿ ਅੱਜ ਕੱਲ੍ਹ ਲੋਕਾਂ ਨੂੰ ਚੀਨੀ ਤੋਂ ਕਾਫੀ ਜ਼ਿਆਦਾ ਡਰਾਇਆ ਜਾਂਦਾ ਕਿ ਚੀਨੀ ਤੁਹਾਡੇ ਲਈ ਬੁਰੀ ਆ, ਪਰ ਉਹ ਕੁਝ ਮਿੱਠਾ ਵੀ ਖਾਣਾ ਚਾਹੁੰਦੇ ਨੇ। ਉਹ ਆਪਣੇ ਦਿਨ ਦੀ ਸ਼ੁਰੂਆਤ ਕਰਨਾ ਚਾਹੁੰਦੇ ਨੇ ਚੀਨੀ ਵਾਲੀ ਚਾਹ ਨਾਲ ਜਾਂ ਸ਼ੱਕਰ ਨਾਲ। ਚੀਨੀ ਤੋਂ ਭਾਵ ਮੇਰਾ ਕਿ ਸ਼ੂਗਰ ਨਾਲ, ਕਿਸੇ ਵੀ ਤਰ੍ਹਾਂ ਦੀ ਉਹ ਮਿੱਠੀ ਚੀਜ਼ ਨਾਲ ਆਪਣੇ ਦਿਨ ਦੀ ਸ਼ੁਰੂਆਤ ਕਰਨਾ ਚਾਹੁੰਦੇ ਨੇ। ਪਰ ਉਹ ਚਾਹੁੰਦੇ ਨੇ ਕਿ ਸਾਨੂੰ ਚੀਨੀ ਤੋਂ ਜੋ ਹੋਣ ਵਾਲੇ ਨੁਕਸਾਨ ਨੇ ਉਹਨਾਂ ਤੋਂ ਵੀ ਬਚਾਇਆ ਜਾਵੇ। ਇਸ ਲਈ ਉਹ ਕੁਝ ਲੱਭ ਰਹੇ ਨੇ ਜੋ ਕਿ ਮਿੱਠਾ ਵੀ ਹੋਵੇ, ਉਹਨਾਂ ਨੂੰ ਮਿੱਠੇ ਦੀ ਫੀਲਿੰਗ ਵੀ ਆਵੇ ਤੇ ਉਹਨਾਂ ਨੂੰ ਚੀਨੀ ਤੋਂ ਮਿਲਣ ਵਾਲੀਆਂ ਐਮਪਟੀ ਕੈਲਰੀਜ਼ ਵੀ ਨਾ ਮਿਲਣ ਤੇ ਜੋ ਉਹਨਾਂ ਨੂੰ ਚੀਨੀ ਦੇ ਨੁਕਸਾਨ ਦੱਸੇ ਜਾਂਦੇ ਨੇ ਉਹ ਵੀ ਨਾ ਹੋਣ। ਇਸ ਵੀਡੀਓ ਵਿੱਚ ਆਪਾਂ ਇਸੇ ਟੌਪਿਕ ਤੇ ਗੱਲ ਕਰਾਂਗੇ ਕਿ ਆਪਾਂ ਚੀਨੀ ਦੀ ਜਗ੍ਹਾ ਤੇ ਕੀ ਖਾ ਸਕਦੇ ਹਾਂ ਜੋ ਮਿੱਠਾ ਵੀ ਹੋਵੇ ਤੇ ਆਪਾਂ ਨੂੰ ਕੈਲਰੀਜ਼ ਵੀ ਨਾ ਦੇਵੇ। ਇਸ ਵੀਡੀਓ ਵਿੱਚ ਆਪਾਂ ਜਾਣਾਂਗੇ ਕਿ ਜੋ ਚੀਨੀ ਦਾ ਬਦਲਾਅ ਆ, ਜੋ ਸਭ ਤੋਂ ਜ਼ਿਆਦਾ ਸੇਫ ਮੰਨਿਆ ਗਿਆ, ਉਹ ਸਿਰਫ ਇੱਕੋ ਆ। ਇਸ ਤੋਂ ਇਲਾਵਾ ਤੁਹਾਨੂੰ ਹੋਰ ਵੀ ਕਾਫੀ ਜ਼ਿਆਦਾ ਆਰਟੀਫੀਸ਼ੀਅਲ ਸ਼ੂਗਰ YouTube ਤੇ ਦੇਖਣ ਨੂੰ ਮਿਲ ਜਾਣਗੇ ਜਿਨ੍ਹਾਂ ਨੂੰ ਕਿ ਸੇਫ ਦੱਸਿਆ ਜਾਂਦਾ, ਪਰ ਇਹਨਾਂ ਦੇ ਵਿੱਚ ਜੋ ਸਭ ਤੋਂ ਜ਼ਿਆਦਾ ਸੇਫ ਆ ਉਹ ਹੈ Stevia. ਹਾਂਜੀ, ਜੋ Stevia ਇਹੀ ਚੀਨੀ ਦਾ ਇੱਕ ਸਭ ਤੋਂ ਚੰਗਾ ਬਦਲਾਅ ਆ, ਕਿਉਂਕਿ ਜੋ Stevia ਇਹ ਇੱਕ ਨੈਚੁਰਲ ਸਵੀਟਨਰ ਆ ਜੋ ਕਿ ਇੱਕ ਤਰ੍ਹਾਂ ਦੇ ਪੌਦੇ ਦੀਆਂ ਪੱਤਿਆਂ ਤੋਂ ਐਕਸਟ੍ਰੈਕਟ ਕਰਕੇ ਪਾਇਆ ਜਾਂਦਾ। ਕਿਉਂਕਿ Stevia ਇੱਕ ਨੈਚੁਰਲ ਚੀਜ਼ ਆ ਤੇ ਨੈਚੁਰਲ ਪੌਦੇ ਤੋਂ ਪਾਇਆ ਜਾਂਦਾ, ਇਸ ਲਈ ਇਹ ਪੂਰੀ ਤਰ੍ਹਾਂ ਸੌ ਪਰਸੈਂਟ ਸੇਫ ਆ ਤੇ ਇਹਦੀ ਜੋ ਮਿਠਾਸ ਆ ਉਹ ਬਿਲਕੁਲ ਹੀ ਚੀਨੀ ਦੀ ਤਰ੍ਹਾਂ ਆਪਾਂ ਨੂੰ ਮਿਲਦੀ ਆ ਤੇ ਇਸ ਦੇ ਵਿੱਚ ਜੋ ਆਪਾਂ ਨੂੰ ਐਮਪਟੀ ਕੈਲਰੀਜ਼ ਹੁੰਦੀਆਂ ਨੇ ਉਹ ਵੀ ਨਾ ਮਾਤਰ, ਜਾਣੀ ਕਿ ਬਿਲਕੁਲ ਹੀ ਨਹੀਂ ਮਿਲਦੀਆਂ। ਤੇ ਜੋ Stevia ਇਹਨੂੰ ਆਪਾਂ ਆਨਲਾਈਨ ਟੈਬਲੇਟ ਤੇ ਪਾਊਡਰ ਫਾਰਮ ਦੇ ਵਿੱਚ ਲੈ ਸਕਦੇ ਹਾਂ ਜਾਂ ਆਪਾਂ ਨੂੰ ਲਿਕੁਇਡ ਫਾਰਮ ਦੇ ਵਿੱਚ ਵੀ ਬਾਜ਼ਾਰ ਦੇ ਵਿੱਚੋਂ ਜਾਂ ਆਨਲਾਈਨ ਵੈਬਸਾਈਟਾਂ ਤੋਂ ਖਰੀਦ ਸਕਦੇ ਹਾਂ। ਜਿਵੇਂ ਕਿ ਆਪਾਂ ਇਸ ਵੀਡੀਓ ਵਿੱਚ ਗੱਲ ਕਰ ਰਹੇ ਹਾਂ Stevia ਦੀ, ਆਪਾਂ Stevia ਦੀ ਇੰਨੀਆਂ ਤਾਰੀਫਾਂ ਕਿਉਂ ਕਰ ਰਹੇ ਹਾਂ? ਕਿਉਂਕਿ Stevia ਇੱਕ ਨੈਚੁਰਲ ਸਵੀਟਨਰ ਆ ਜਿਹਦੇ ਵਿੱਚ ਕਿਸੇ ਵੀ ਤਰ੍ਹਾਂ ਦੀਆਂ ਕੈਲਰੀਜ਼ ਨਹੀਂ ਪਾਈਆਂ ਜਾਂਦੀਆਂ, ਕਿਉਂਕਿ ਇਹਦੇ ਵਿੱਚ ਕੋਈ ਵੀ ਮਾਈਕਰੋ ਨਿਊਟ੍ਰੀਐਂਟ ਨਹੀਂ ਹੁੰਦਾ, ਇਹਦੇ ਵਿੱਚ ਕੋਈ ਵੀ ਪ੍ਰੋਟੀਨ, ਕਾਰਬ ਜਾਂ ਫੈਟ ਬਿਲਕੁਲ ਵੀ ਨਹੀਂ ਪਾਇਆ ਜਾਂਦਾ ਤੇ ਇਹ ਜ਼ੀਰੋ ਕੈਲਰੀ ਸਵੀਟਨਰ ਹੁੰਦਾ ਜੋ ਕਿ ਇੱਕ ਕੁਦਰਤੀ ਬਦਲਾਵ ਹੋ ਸਕਦਾ ਆਪਣੇ ਸ਼ੂਗਰ ਜਾਂ ਚੀਨੀ ਦਾ। ਇਸ ਦੇ ਨਾਲ ਹੀ Stevia ਦੀ ਇੱਕ ਹੋਰ ਤਾਰੀਫ ਕਰਨੀ ਬਣਦੀ ਆ, ਕਿਉਂਕਿ Stevia ਦਾ ਜੋ ਜੀ ਆਈ ਆ, ਯਾਨੀ ਕਿ ਗਲਾਈਸੈਮਿਕ ਇੰਡੈਕਸ ਆ, ਉਹ ਨੰਬਰ ਬਿਲਕੁਲ ਹੀ ਜ਼ੀਰੋ ਆ। ਅਤੇ ਇਸ ਦੀ ਤਰ੍ਹਾਂ ਜਿਵੇਂ ਆਪਣੇ ਘਰੇ ਆਪਾਂ ਚੀਨੀ ਵਰਤਦੇ ਹਾਂ, ਸ਼ੂਗਰ ਵਰਤਦੇ ਹਾਂ, ਉਹਦਾ ਗਲਾਈਸੈਮਿਕ ਇੰਡੈਕਸ ਬਹੁਤ ਜ਼ਿਆਦਾ ਹਾਈ ਹੁੰਦਾ ਜੋ ਕਿ ਹੁੰਦਾ ਅਠਾਹਠ, ਅਤੇ ਉਸ ਦੇ ਮੁਕਾਬਲੇ Stevia ਦਾ ਜੋ ਗਲਾਈਸੈਮਿਕ ਇੰਡੈਕਸ ਹੁੰਦਾ ਉਹ ਹੀ ਜ਼ੀਰੋ ਹੁੰਦਾ। ਜਿਵੇਂ ਕਿ ਹੁਣ ਆਪਾਂ ਗੱਲ ਕੀਤੀ ਆ ਗਲਾਈਸੈਮਿਕ ਇੰਡੈਕਸ ਦੀ, ਇੱਥੇ ਆਪਾਂ ਨੂੰ ਇਹ ਜਾਣਨਾ ਹੋਊਗਾ ਕਿ ਜਦੋਂ ਆਪਾਂ ਚੀਨੀ ਨੂੰ ਖਾਂਦੇ ਆ ਉਹ ਆਪਣੇ ਬਲੱਡ ਦੇ ਵਿੱਚ ਜੋ ਸ਼ੂਗਰ ਦਾ ਲੈਵਲ ਆ ਉਹਨੂੰ ਇੱਕਦਮ ਹੀ ਵਧਾ ਦਿੰਦਾ, ਕਿਉਂਕਿ ਉਹਦਾ ਗਲਾਈਸੈਮਿਕ ਇੰਡੈਕਸ ਜ਼ਿਆਦਾ ਹੁੰਦਾ, ਜਿਹਦੇ ਨਾਲ ਆਪਣੀ ਬਾਡੀ ਆਪਣੇ ਪੈਨਕ੍ਰੀਅਸ ਦੇ ਵਿੱਚ ਇਨਸੂਲਿਨ ਨੂੰ ਰਿਲੀਜ਼ ਕਰਦੀ ਹੈ ਅਤੇ ਇਹ ਜੋ ਗਲੂਕੋਜ਼ ਦੀ ਮਾਤਰਾ ਵਧੀ ਹੁੰਦੀ ਹੈ ਉਹਨੂੰ ਨਾਰਮਲ ਕਰਨ ਦੇ ਲਈ ਆਪਣੀ ਬਾਡੀ ਇਸ ਗਲੂਕੋਜ਼ ਨੂੰ ਆਪਣੀ ਬਾਡੀ ਦੇ ਵਿੱਚ ਫੈਟ ਦੇ ਰੂਪ ਦੇ ਵਿੱਚ ਸਟੋਰ ਕਰਨ ਲੱਗਦੀ ਹੈ। ਪਰ ਜੇਕਰ ਤੁਸੀਂ ਸਟੀਵੀਆ ਨੂੰ ਕੰਜ਼ਿਊਮ ਕਰਦੇ ਹੋ, ਕਿਉਂਕਿ ਇਹਦਾ ਜੀ ਆਈ ਜਿਹੜਾ ਉਹ ਬਿਲਕੁਲ ਹੀ ਜ਼ੀਰੋ ਆ, ਇਸ ਲਈ ਜਦੋਂ ਤੁਸੀਂ ਸਟੀਵੀਆ ਨੂੰ ਕੰਜ਼ਿਊਮ ਕਰੋਗੇ, ਇਹ ਤੁਹਾਡਾ ਜੋ ਬਲੱਡ ਗਲੂਕੋਜ਼ ਆ ਉਹਨੂੰ ਸਪਾਈਕ ਨਹੀਂ ਕਰੂਗਾ, ਬਲਕਿ ਇਹਨੂੰ ਨਾਰਮਲ ਮਾਤਰਾ ਦੇ ਵਿੱਚ ਰੱਖੂਗਾ। ਇੱਥੇ ਆਪਾਂ ਨੂੰ ਇਹ ਸਮਝਣਾ ਹੋਊਗਾ ਕਿ ਜਦੋਂ ਵੀ ਆਪਾਂ ਚੀਨੀ ਨੂੰ ਖਾਂਦੇ ਆ, ਇਹ ਆਪਣੀ ਬਾਡੀ ਦੇ ਵਿੱਚ ਐਜ਼ ਏ ਫਿਊਲ ਜਾਂ ਐਜ਼ ਏ ਫੈਟ ਦੇ ਸਰੂਪ ਦੇ ਵਿੱਚ ਆਪਣੀ ਬਾਡੀ ਦੇ ਵਿੱਚ ਸਟੋਰ ਹੋ ਜਾਂਦਾ। ਪਰ ਜਦੋਂ ਆਪਾਂ ਸਟੀਵੀਆ ਨੂੰ ਕੰਜ਼ਿਊਮ ਕਰਦੇ ਆ, ਇਹਦਾ ਆਪਣੀ ਬਾਡੀ ਤੇ ਕੋਈ ਵੀ ਇਫੈਕਟ ਨਹੀਂ ਹੁੰਦਾ, ਕਿਉਂਕਿ ਇਹਦੇ ਵਿੱਚ ਨਾ ਕੋਈ ਕਾਰਬੋਹਾਈਡਰੇਟਸ ਹੁੰਦੇ ਨੇ ਤੇ ਨਾ ਹੀ ਇਹਦੇ ਵਿੱਚ ਕੋਈ ਕੈਲਰੀਜ਼ ਹੁੰਦੀਆਂ ਨੇ। ਹੁਣ ਇਸ ਤੋਂ ਬਾਅਦ ਆਪਾਂ ਸਟੀਵੀਆ ਦੇ ਜੋ ਆਪਾਂ ਨੂੰ ਫਾਇਦੇ ਨੇ, ਆਪਾਂ ਉਹਨਾਂ ਦੀ ਗੱਲ ਕਰ ਲੈਂਦੇ। ਨੰਬਰ ਇੱਕ ਤੇ ਆਉਂਦਾ ਜਿਨ੍ਹਾਂ ਨੇ ਆਪਣਾ ਫੈਟ ਲਾਸ ਕਰਨਾ ਤੇ ਉਹ ਚਾਹੁੰਦੇ ਨੇ ਕਿ ਸਾਨੂੰ ਚੀਨੀ ਦੇ ਵਿੱਚੋਂ ਜੋ ਐਮਪਟੀ ਕੈਲਰੀਜ਼ ਮਿਲਦੀਆਂ ਨੇ ਉਹ ਨਾ ਮਿਲਣ, ਉਹ ਆਪਣੀ ਚੀਨੀ ਦੇ ਬਦਲਾਵ ਦੇ ਰੂਪ ਦੇ ਵਿੱਚ ਸਟੀਵੀਆ ਨੂੰ ਐਡ ਕਰ ਸਕਦੇ ਨੇ, ਕਿਉਂਕਿ ਸਟੀਵੀਆ ਦੇ ਵਿੱਚ ਜ਼ੀਰੋ ਕੈਲਰੀਜ਼ ਹੁੰਦੀਆਂ ਨੇ, ਇਹ ਤੋਂ ਤੁਹਾਨੂੰ ਕੋਈ ਕੈਲਰੀਜ਼ ਨਹੀਂ ਮਿਲਣਗੀਆਂ ਤੇ ਤੁਹਾਨੂੰ ਆਪਣੇ ਖਾਣੇ ਦੇ ਵਿੱਚ, ਆਪਣੀ ਚਾਹ ਦੇ ਵਿੱਚ ਜਾਂ ਤੁਸੀਂ ਕੋਈ ਵੀ ਮਿਠਾਈ ਵਗੈਰਾ ਬਣਾਉਣੀ ਆ, ਉਹਦੇ ਵਿੱਚ ਸਟੀਵੀਆ ਨੂੰ ਐਡ ਕਰਕੇ ਤੁਸੀਂ ਆਪਣੇ ਮਿੱਠੇ ਦਾ ਸਵਾਦ ਵੀ ਬਰਕਰਾਰ ਰੱਖ ਸਕਦੇ ਹੋ, ਕੈਲਰੀਜ਼ ਨੂੰ ਨਾ ਕਰਦੇ ਹੋਏ। ਦੂਸਰਾ ਇਹਦਾ ਜੋ ਫਾਇਦਾ ਉਹ ਹੋ ਸਕਦਾ ਡਾਇਬੀਟਿਕ ਜੋ ਪੇਸ਼ੈਂਟ ਨੇ ਉਹਨਾਂ ਨੂੰ ਇਹਦਾ ਕਾਫੀ ਜ਼ਿਆਦਾ ਫਾਇਦਾ ਹੋ ਸਕਦਾ। ਜਿਵੇਂ ਕਿ ਆਪਾਂ ਪਹਿਲਾਂ ਗੱਲ ਕੀਤੀ ਸੀ, ਜਦੋਂ ਤੁਸੀਂ ਸਟੀਵੀਆ ਨੂੰ ਕੰਜ਼ਿਊਮ ਕਰਦੇ ਹੋ, ਇਹਦੇ ਨਾਲ ਤੁਹਾਡਾ ਜੋ ਬਲੱਡ ਗਲੂਕੋਸ ਆ ਉਹ ਸਪਾਈਕ ਨਹੀਂ ਹੁੰਦਾ। ਇਸ ਲਈ ਆਪਾਂ ਇਹ ਕਹਿ ਸਕਦੇ ਹਾਂ ਕਿ ਡਾਇਬੀਟਿਕ ਜੋ ਪੇਸ਼ੈਂਟ ਨੇ ਉਹਨਾਂ ਦੇ ਲਈ ਸਟੀਵੀਆ ਇੱਕ ਜੰਨਤ ਜਾਂ ਸਵਰਗ ਦਾ ਰਸਤਾ ਹੋ ਸਕਦਾ ਤੇ ਉਹ ਮਿੱਠੇ ਦੀ ਤਰ੍ਹਾਂ ਇਹਨੂੰ ਕੰਜ਼ਿਊਮ ਕਰ ਸਕਦੇ ਨੇ ਬਿਨਾਂ ਆਪਣੇ ਬਲੱਡ ਗਲੂਕੋਜ਼ ਨੂੰ ਸਪਾਈਕ ਕੀਤੇ ਹੋਏ। ਇਸ ਦੇ ਨਾਲ ਹੀ ਇਹਦਾ ਤੀਸਰਾ ਜੋ ਬੈਨੀਫਿਟ ਆ ਉਹ ਇਹ ਆ ਕਿ ਜੋ ਸਟੀਵੀਆ ਇਹ ਆਪਣੀ ਨਾਰਮਲ ਚੀਨੀ ਜਾਂ ਸ਼ੱਕਰ ਦੇ ਨਾਲੋਂ ਦੋ ਸੌ ਤੋਂ ਲੈ ਕੇ ਤਿੰਨ ਸੌ ਗੁਣਾ ਜ਼ਿਆਦਾ ਮਿੱਠਾ। ਇਹਦਾ ਮਤਲਬ ਇਹ ਆ ਕਿ ਜਦੋਂ ਤੁਸੀਂ ਸਟੀਵੀਆ ਨੂੰ ਕੰਜ਼ਿਊਮ ਕਰੋਗੇ, ਇਹਦੀ ਤੁਹਾਨੂੰ ਬਹੁਤ ਹੀ ਘੱਟ ਮਾਤਰਾ ਵਰਤਣੀ ਪਊਗੀ, ਜਿਹਦੇ ਨਾਲ ਤੁਹਾਨੂੰ ਬਹੁਤ ਹੀ ਜ਼ਿਆਦਾ ਮਿੱਠਾ ਟੇਸਟ ਮਿਲੂਗਾ। ਇਸ ਦੇ ਨਾਲ ਹੀ ਜੋ ਚੌਥਾ ਇਹਦਾ ਫਾਇਦਾ ਆਪਾਂ ਨੂੰ ਹੋਊਗਾ, ਜਦੋਂ ਤੁਸੀਂ ਆਪਣੇ ਸ਼ੂਗਰ ਨੂੰ ਰਿਪਲੇਸ ਕਰੋਗੇ ਸਟੀਵੀਆ ਦੇ ਨਾਲ, ਇਹ ਤੁਹਾਡੀ ਬਾਡੀ ਦੇ ਵਿੱਚ ਜੋ ਟ੍ਰਾਈਗਲਿਸਰਾਈਡ ਕੋਲੇਸਟ੍ਰੋਲ ਆ ਉਹਦੇ ਲੈਵਲ ਨੂੰ ਵੀ ਘੱਟ ਕਰੂਗਾ, ਮਤਲਬ ਕਿ ਉਹਦੇ ਵਿੱਚ ਵੀ ਤੁਹਾਨੂੰ ਕਾਫੀ ਜ਼ਿਆਦਾ ਫਾਇਦੇ ਹੋਣ ਵਾਲੇ। ਇਹ ਜੋ ਮੈਂ ਤੁਹਾਨੂੰ ਚਾਰ ਫਾਇਦੇ ਦੱਸੇ ਨੇ, ਇਹ ਸਟੀਵੀਆ ਦੇ ਆਪਾਂ ਨੂੰ ਹੋਣ ਵਾਲੇ ਫਾਇਦੇ ਨੇ ਜੇ ਤੁਸੀਂ ਇਹਨੂੰ ਰਿਪਲੇਸ ਕਰਦੇ ਹੋ ਆਪਣੀ ਨਾਰਮਲ ਚੀਨੀ ਨੂੰ ਸਟੀਵੀਆ ਦੇ ਨਾਲ। ਪਰ ਇੱਥੇ ਮੇਰਾ ਤੁਹਾਨੂੰ ਇਹ ਵੀ ਦੱਸਣਾ ਬਣਦਾ ਕਿ ਸਟੀਵੀਆ ਦੇ ਆਪਾਂ ਨੂੰ ਕੀ ਨੁਕਸਾਨ ਹੋ ਸਕਦੇ ਨੇ, ਮਤਲਬ ਸਾਈਡ ਇਫੈਕਟ ਹੋ ਸਕਦੇ। ਜਿਵੇਂ ਕਿ ਮੈਂ ਤੁਹਾਨੂੰ ਵੀਡੀਓ ਦੇ ਸ਼ੁਰੂ ਦੇ ਵਿੱਚ ਦੱਸਿਆ ਕਿ ਸਟੀਵੀਆ ਇੱਕ ਸਟੀਵੀਆ ਨਾਮ ਦੇ ਪੌਦੇ ਦੇ ਪੱਤਿਆਂ ਤੋਂ ਬਣਾਇਆ ਜਾਂਦਾ, ਇਸ ਲਈ ਇਸ ਦਾ ਕੋਈ ਵੀ ਡਿਸਐਡਵਾਂਟੇਜ ਜਾਂ ਸਾਈਡ ਇਫੈਕਟ ਆਪਾਂ ਕਹੀਏ ਕਿ ਨਹੀਂ ਦੇਖਣ ਨੂੰ ਮਿਲਦਾ। ਪਰ ਇਹਦੇ ਵਿੱਚ ਆਪਾਂ ਨੂੰ ਇੱਕ ਥੋੜੀ ਜਿਹੀ ਪਰੇਸ਼ਾਨੀ ਆਉਂਦੀ ਆ, ਉਹ ਇਹ ਹੁੰਦੀ ਆ ਕਿ ਜਦੋਂ ਆਪਾਂ ਸਟੀਵੀਆ ਦੇ ਨਾਲ ਬਣੀ ਕੋਈ ਵੀ ਚੀਜ਼ ਕੰਜ਼ਿਊਮ ਕਰਦੇ ਆ ਜਾਂ ਡਾਇਰੈਕਟ ਸਟੀਵੀਆ ਨੂੰ ਕੰਜ਼ਿਊਮ ਕਰਦੇ ਆ, ਇਹਦਾ ਇੱਕ ਆਫਟਰ ਟੇਸਟ ਆਪਣੇ ਮੂੰਹ ਦੇ ਵਿੱਚ ਰਹਿ ਜਾਂਦਾ। ਮਤਲਬ ਕਿ ਮੈਂ ਸਟੀਵੀਆ ਦੇ ਨਾਲ ਬਣੀ ਹੋਈ ਕੋਈ ਚਾਹ ਪੀਤੀ, ਮੰਨ ਲਓ ਉਹ ਚਾਹ ਦੇ ਵਿੱਚ ਜੋ ਮੈਨੂੰ ਸਟੀਵੀਆ ਦਾ ਮਿੱਠਾ ਮਹਿਸੂਸ ਹੋਇਆ, ਉਹ ਮੈਨੂੰ ਇੱਕ ਜਾਂ ਦੋ ਘੰਟੇ ਤੱਕ ਮੇਰੀ ਜੀਭ ਦੇ ਉੱਪਰ ਮਿੱਠਾ ਟੇਸਟ ਫੀਲ ਹੋ ਸਕਦਾ। ਸਿਰਫ ਇੰਨਾ ਕੁ ਆਪਾਂ ਨੂੰ ਸਟੀਵੀਆ ਦਾ ਇੱਕ ਡਿਸਐਡਵਾਂਟੇਜ ਹੋ ਸਕਦਾ ਕਿ ਜਦੋਂ ਆਪਾਂ ਇਹਨੂੰ ਕੰਜ਼ਿਊਮ ਕਰਦੇ ਹਾਂ, ਉਹਨੂੰ ਕੰਜ਼ਿਊਮ ਕਰਨ ਤੋਂ ਇੱਕ ਜਾਂ ਦੋ ਤਿੰਨ ਘੰਟਿਆਂ ਬਾਅਦ ਵੀ ਤੁਹਾਡੀ ਜੀਭ ਤੇ ਤੁਹਾਨੂੰ ਐਵੇਂ ਲੱਗ ਸਕਦਾ ਕਿ ਮੈਂ ਕੋਈ ਮਿੱਠੀ ਚੀਜ਼ ਖਾਧੀ ਆ। ਇਸ ਤੋਂ ਬਿਨਾਂ ਸਟੀਵੀਆ ਦਾ ਕੋਈ ਵੀ ਸਾਈਡ ਇਫੈਕਟ ਜਾਂ ਦੁਸ਼ਪ੍ਰਭਾਵ ਆਪਣੀ ਬਾਡੀ ਦੇ ਵਿੱਚ, ਆਪਣੇ ਹੈਲਥ ਦੇ ਉੱਪਰ ਨਹੀਂ ਦੇਖਿਆ ਗਿਆ। ਇਸ ਲਈ ਤੁਸੀਂ ਇਸ ਨੂੰ ਆਪਣੀ ਚੀਨੀ ਦੇ ਬਦਲਾਵ ਦੇ ਤੌਰ ਤੇ ਐਡ ਕਰ ਸਕਦੇ ਹੋ ਤੇ ਜਿਹੜੇ ਮੈਂ ਤੁਹਾਨੂੰ ਇਸ ਦੇ ਚਾਰ ਫਾਇਦੇ ਦੱਸੇ ਨੇ, ਉਹਨਾਂ ਦਾ ਫਾਇਦਾ ਉਠਾ ਸਕਦੇ ਹੋ। ਤੇ ਜੋ ਤੁਹਾਨੂੰ ਚੀਨੀ ਤੋਂ ਡਰਾਇਆ ਜਾਂਦਾ, ਤਾਂ ਤੁਸੀਂ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਚੀਨੀ ਤੁਸੀਂ ਆਪਣੀ ਜੇ ਤੁਸੀਂ ਦੋ ਤਿੰਨ ਚਾਰ ਚਮਚ ਖਾਂਦੇ ਹੋ ਤਾਂ ਤੁਹਾਨੂੰ ਉਹ ਵੀ ਕੋਈ ਨੁਕਸਾਨ ਨਹੀਂ ਕਰੂਗੀ। ਪਰ ਜੇ ਤੁਸੀਂ ਸੀਰੀਅਸ ਆਪਣੇ ਫੈਟ ਲਾਸ ਦੇ ਲਈ ਜਾਂ weight loss ਦੇ ਲਈ, ਤਾਂ ਤੁਸੀਂ ਉਸ ਦੀ ਜਗ੍ਹਾ ਤੇ ਸਟੀਵੀਆ ਨੂੰ ਕੰਜ਼ਿਊਮ ਕਰ ਸਕਦੇ ਹੋ। ਇਹੀ ਸੀ ਆਪਣੀ ਅੱਜ ਦੀ ਵੀਡੀਓ। ਉਮੀਦ ਕਰਦਾ ਤੁਹਾਨੂੰ ਕਾਫੀ ਵਧੀਆ ਲੱਗੀ ਹੋਣੀ ਹੈ ਤੇ ਕਾਫੀ ਕੁਝ ਸਿੱਖਣ ਨੂੰ ਮਿਲਿਆ ਹੋਣਾ ਤੇ ਕਿਸੇ ਨਵੀਂ ਚੀਜ਼ ਬਾਰੇ ਜਾਣਕਾਰੀ ਮਿਲੀ ਹੋਣੀ ਹੈ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਵਿੱਚ। ਧੰਨਵਾਦ।